ਹੈਲੋ ਦੋਸਤੋ, ਉਮੀਦ ਕਰਦੇ ਹਾਂ ਸਾਰੇ ਠੀਕ ਠਾਕ ਹੋਵੋਗੇ ਅਤੇ ਚੜ੍ਹਦੀ ਕਲਾ ਦੇ ਵਿੱਚ ਹੋਵੋਗੇ। ਪ੍ਰਮਾਤਮਾ ਤੁਹਾਨੂੰ ਇਸੇ ਤਰ੍ਹਾਂ ਚੜ੍ਹਦੀ ਕਲਾ ਦੇ ਵਿੱਚ ਰੱਖੇ। ਅਸੀਂ ਸਭ ਤੋਂ ਪਹਿਲਾਂ ਤਾਂ ਤੁਹਾਡਾ ਧੰਨਵਾਦ ਕਰਦੇ ਹਾਂ, ਜਿਹੜੀ ਅਸੀਂ ਲੋਹੜੀ ਤੇ ਪਹਿਲਾ ਪਾਰਟ ਇਹ ਵੀਡੀਓ ਬਣਾ ਚੁੱਕੇ ਹਾਂ, ਉਹਨੂੰ ਤੁਸੀਂ ਬਹੁਤ ਜ਼ਿਆਦਾ ਸਾਡੀ ਸੋਚ ਤੋਂ ਪਰੇ ਹੋ ਕੇ ਪਿਆਰ ਦਿੱਤਾ, ਬੇਹੱਦ ਪਿਆਰ ਦਿੱਤਾ। ਉਹਦੇ ਲਈ ਸਾਰੇ ਦਰਸ਼ਕ ਵੀਰਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਔਰ ਅਸੀਂ ਇਸੇ ਉਮੀਦ ਦੇ ਨਾਲ ਇਹ ਦੂਜਾ ਪਾਰਟ ਤਿਆਰ ਕੀਤਾ ਅੱਜ, ਤੇ ਅਸੀਂ ਇਹ ਵੀ ਚਾਹੁੰਦੇ ਹਾਂ ਵੀ ਇਹਨੂੰ ਵੀ ਤੁਸੀਂ ਉਸੇ ਤਰੀਕੇ ਦੇ ਨਾਲ ਬਖੂਬ ਹੀ ਪਿਆਰ ਦੇਣਾ ਹੈ ਅਤੇ ਆਪਣੇ ਪਰਿਵਾਰ ਦੇ ਵਿੱਚ, ਆਪਣੀ ਫੈਮਿਲੀ ਦੇ ਵਿੱਚ, ਆਪਣੇ ਰਿਸ਼ਤੇਦਾਰਾਂ ਦੇ ਵਿੱਚ ਇਹ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਨਾ ਹੈ, ਲਾਈਕ ਕਰਨਾ ਹੈ, ਕਮੈਂਟ ਕਰਨਾ ਹੈ। ਔਰ ਅਸੀਂ ਇਹ ਆਸ ਲੈ ਕੇ ਚੱਲੇ ਆਂ ਵੀ ਅਸੀਂ ਹੁਣ ਆਪਣਾ ਕੰਮ ਹੈ ਜੋ ਬਹੁਤ ਵਧੀਆ ਲੈ ਕੇ ਆਵਾਂਗੇ। ਸੋ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਹੈ ਇੰਨੀ ਸਪੋਰਟ ਕਰਨ ਦੇ ਲਈ।
ਰੁਕ ਜਾ ਕੁੜੀਏ, ਰੁਕ ਜਾ, ਖੜਾ ਹੋ ਬਾਈ।
ਛੱਡ ਦੋ ਬਾਈ, ਇਹੋ ਜਿਹੀ ਕੀ
ਆਏਂ ਕਿਵੇਂ ਛੱਡ ਦਈਏ, ਮਸਾਂ ਤਾਂ ਹਿਸਾਬ ਚ ਆਈ ਐ।
ਗੱਲ ਸੁਣ ਲੈ, ਪਰਾਂ ਹੋ ਤੂੰ।
ਓਏ।
ਓਏ।
ਏ।
ਰੱਜੋ, ਚਾਹ ਬਣ ਗਈ ਏ?
ਤੇ ਚਾਹ ਤਾਂ ਬਣ ਗਈ, ਜਿਹੜਾ ਮਿੱਠਾ ਭੋਰਾ ਹੈਗਾ ਤੀ ਮੈਂ ਪਾਤਾ।
ਹਾਂ।
ਦੁੱਧ ਖਰਾਬ ਹੋ ਗਿਆ।
ਦੁੱਧ ਖਰਾਬ ਹੋ ਗਿਆ ਜੀ?
ਹਾਂ।
ਰਾਤ ਤੈਨੇ ਫਿਰ ਗਰਮ ਗਰਮ ਕਰਕੇ ਨਹੀਂ ਰੱਖਿਆ?
ਥੱਕ ਗਈ ਤੀ, ਮੈਂ ਤਾਂ ਭੁੱਲ ਗਈ।
ਭੁੱਲ ਗਈ ਤੇ ਹੁਣ ਡੈਰੀ ਫਿਰ ਐਨੀ ਸਾਜਰੇ ਤੇ ਖੁੱਲਣੀ ਹੋਣੀ ਕੋਈ। ਕੋਈ ਨਹੀਂ ਪੁੱਤਰ, ਮੈਂ ਦੁੱਧ ਲੈ ਕੇ ਆਉਣਾ, ਦੁੱਧ ਖਰਾਬ ਹੋ ਗਿਆ ਜੀ, ਚਾਹ ਪਿਆਉਣਾ ਉਹਨੇ। ਉਹ ਕੋਈ ਨਹੀਂ ਪੁੱਤ, ਲਿਆ ਦੂੰਗਾ ਤੈਨੂੰ, ਗੱਚਕ ਵੀ ਲਿਆ ਦੂੰ, ਰਿਓੜੀ ਵੀ ਲਿਆ ਦੂੰ। ਹੈਂ? ਹਾਂ, ਕੋਈ ਗੱਲ ਨਹੀਂ, ਮੈਂ ਜਾਨਾ ਦੁਕਾਨ ਤੇ। ਹਾਂ।
ਤੇ ਹੁਣ ਤੂੰ ਐਂ ਕਰ, ਤੂੰ ਚਲਿਆ ਜਾ, ਨਾਲ ਤਾਂ ਦੁੱਧ ਲਿਆ ਤੇ ਨਾਲ ਮਿੱਠਾ ਥੋੜ੍ਹਾ ਹੀ ਪਾਇਆ ਤੀ, ਜਿਹੜਾ ਹੈਗਾ ਤੀ ਉਹ ਮੈਂ ਪਾਤਾ ਚਾਹ ਚ।
ਚੱਲ ਕੋਈ ਨਹੀਂ, ਮੈਂ ਲੈ ਕੇ ਆਉਣਾ। ਕੱਲ੍ਹ ਆਪਣੀ ਵਧੀਆ ਹੋ ਗਈ ਕਮਾਈ ਉੱਥੋਂ।
ਹਾਂ।
ਹਾਂ, ਮੈਂ ਲੈ ਆਉਣਾ।
ਤੇ ਉਹ ਸਰਦਾਰ ਜੀ ਬਹੁਤ ਵਧੀਆ ਤੇਗੇ।
ਹਾਂ, ਸਰਦਾਰ ਤੇ ਵਧੀਆ ਤੀ। ਚੱਲ ਮੈਂ ਬਾਕੀ ਰਾਸ਼ਨ ਜਿਹੜਾ ਹੈਗਾ ਵਾਧ ਘਾਟ ਉਹ ਲੈ ਆਉਣਾ।
ਹਾਂ।
ਹੈਂ? ਤੇ ਦੁੱਧ ਵੀ ਲੈ ਆਉਣਾ।
ਲੈ ਆਓ। ਤੇ ਮੈਨੂੰ ਤਾਂ ਲੱਗਦਾ ਗੋਲੂ ਰੋਈ ਜਾਂਦਾ ਗਾ। ਗੋਲੂ, ਏ ਗੋਲੂ, ਉਰੇ ਆ ਪੁੱਤ। ਰੋਨਾ ਕਾਹਤੋਂ? ਚਲਾ ਗਿਆ ਏ ਤੇਰਾ ਡੈਡੀ। ਨਾਲ ਤਾਂ ਤੈਨੂੰ ਗੱਚਕ ਲੈ ਕੇ ਆਊਗਾ, ਨਾਲੇ ਤੇਰੇ ਵਾਸਤੇ ਮੂੰਗਫਲੀਆਂ। ਤੇ ਤੂੰ ਗੋਲੂ ਹੁਣ ਰੋ ਨਾ, ਠੀਕ ਹੈ? ਤੇ ਤੇਰਾ ਡੈਡੀ ਚਲਾ ਗਿਆ ਏ ਦੁੱਧ ਲੈਣ, ਤੇ ਦੁੱਧ ਲੈ ਕੇ ਆ ਜਾਊਗਾ, ਫਿਰ ਆਪਾਂ ਚਾਹ ਪੀਵਾਂਗੇ ਤੇ ਨਾਲੇ ਆਪਾਂ ਅੱਜ ਸ਼ਾਮ ਨੂੰ ਲੋਹੜੀ ਮਨਾਵਾਂਗੇ। ਠੀਕ ਹੈ।
ਤੇ ਯਾਰ ਜਿਨ੍ਹਾਂ ਤੋਂ ਨਾ ਠੇਕੇ ਦੇ ਪੈਸੇ ਲੈਣੇ ਨੇ ਯਾਰ, ਉਹਨੂੰ ਵੀ ਫੋਨ ਕਰੀਏ, ਲੋੜ ਆ ਹੁਣ ਤਾਂ ਪੈਸਿਆਂ ਦੀ। ਕਰਦੇ ਆਂ ਬਾਈ ਨੂੰ ਕਾਲ ਯਾਰ, ਮੈਂ ਕਿਹਾ ਤਾਂ ਹੋਇਆ ਪਹਿਲਾਂ, ਬਾਕੀ ਪੁੱਛਦੇ ਆਂ।
ਹੈਲੋ, ਹਾਂਜੀ, ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ। ਹੋਰ ਠੀਕ ਹੋ? ਤੇ ਕੀ ਬਣਿਆ ਯਾਰ, ਆਪਣੇ ਠੇਕੇ ਦਾ ਹੋ ਜੂਗਾ? ਹਾਂ, 16 ਲੱਖ ਰੁਪਇਆ ਬਣਦਾ, 8 ਕੁ ਲੱਖ ਰੁਪਇਆ ਹਲੇ ਮੈਨੂੰ ਦੇ ਦਿਓ, ਮੈਨੂੰ ਲੋੜ ਆ ਯਾਰ ਸਮਾਨ ਸਮੂਨ। ਬਾਕੀ ਤੈਨੂੰ ਪਤਾ ਯਾਰ, ਸਮਾਨ ਸਮੂਨ ਲਿਆਉਣਾ, ਖਰਚੇ ਵਾਧੂ ਨੇ ਯਾਰ। ਹਾਂ, ਤੇ ਮੈਂ ਲੈਣ ਆਉਣਾ ਤੇਰੇ ਕੋਲ ਘੰਟੇ ਕੁ ਤੱਕ ਪੈਸੇ। ਹਾਂ, ਮੈਂ ਕਾਲ ਕਰਦਾ ਵੀਰੇ ਤੈਨੂੰ ਆ ਕੇ। ਠੀਕ ਹੈ ਵੀਰੇ, ਓਕੇ।
ਓਏ ਹੋਰ ਠੀਕ ਹੈ ਸਰਦਾਰਾ?
ਹੁਣ ਇਹ ਕਿੱਥੇ ਮੱਥੇ ਲੱਗਿਆ ਮਨਹੂਸ ਮੇਰੇ, ਐ ਨਹੀਂ ਪਤਾ ਕੰਮ ਬਣੂਗਾ, ਪਤਾ ਨਹੀਂ ਨਹੀਂ ਬਣੂਗਾ। ਉਹ ਚੱਲ ਕੋਈ ਨਾ, ਐਂ ਲੀਲੀਆਂ ਫਿਲੀਆਂ 50 ਫਿਰਦੀਆਂ ਨੇ ਉਰੇ। ਕੋਈ ਨਾ, ਤੂੰ ਚੱਲ ਯਾਰ, ਜ਼ਰੂਰੀ ਆ।
ਆ ਗਏ ਜੀ ਤੁਸੀਂ?
ਹਾਂ, ਆ ਗਿਆ ਜੀ, ਮੈਂ ਤਾਂ ਲਓ ਸਮਾਨ ਲੈ ਕੇ ਆਇਆ ਲੋਹੜੀ ਵਾਲਾ।
ਲਿਆਂਦਾ? ਲੈ ਦੇਖ ਗੋਲੂ, ਆ ਦੇਖ ਰਿਓੜੀਆਂ, ਮੂੰਗਫਲੀਆਂ। ਤੇ ਤੂੰ ਐਂ ਕਰ ਗੋਲੂ ਮੇਰਾ ਪੁੱਤ ਹਨਾ, ਹੁਣ ਤੂੰ ਜਾ ਕੇ ਅੰਦਰ ਖਾ ਲੈ, ਠੀਕ ਹੈ?
ਤੇ ਆ ਫੜ ਦੁੱਧ ਤੇ ਤੂੰ ਚਾਹ ਬਣਾ ਲੈ ਹੁਣ।
ਚਾਹ ਤਾਂ ਬਣਾ ਦਨੀ, ਤੇ ਤੁਸੀਂ ਟਾਈਮ ਬਾਹਲਾ ਈ ਲਾਤਾ।
ਉਹ ਟਾਈਮ ਤੇ ਹੋਰ ਵੀ ਗਾਹਕ ਹੁੰਦੇ ਨੇ ਅੱਗੇ ਅਗਲੇ ਦੇ, ਮੈਂ ਕਿਹੜਾ ਕੱਲਾ ਸੀ ਉੱਥੇ, ਟਾਈਮ ਲੱਗ ਗਿਆ ਜੀ। ਤੇ ਚਾਹ ਬਣਾ ਕੇ ਫਿਰ ਪੀਨੇ ਆ ਤੇ ਫਿਰ ਆਪਾਂ ਚੱਲਦੇ ਆ।
ਚਾਹ ਤਾਂ ਬਣਾਈ ਪਈ ਆ ਉਹੀ, ਤੇ ਉਹ ਚ ਦੁੱਧ ਹੀ ਪਾਉਣਾਗਾ ਤੇ ਬਾਲ ਦੂੰਗੀ ਬਸ, ਉਹਨੂੰ ਕੀ ਹੋਇਆਗਾ।
ਹਾਂ, ਫਿਰ ਜਿਹੜੀ ਗੱਲ ਮੈਂ ਕਹਿ ਰਿਹਾ ਉਹ ਤੇ ਸੁਣ ਲੈ, ਮੈਂ ਕਿਹਾ ਵੀ ਚੱਲਣਾ ਹੈ ਆਪਾਂ ਫਿਰ।
ਤੇ ਉਹ ਤਾਂ ਵਗ ਚੱਲਾਂਗੇ, ਤੇ ਚਾਹ ਮਿੱਠਾ ਨਹੀਂ ਲੈ ਕੇ ਆਏ?
ਉਹ ਚਾਹ ਮਿੱਠਾ ਮੈਂ ਆਪ ਸ਼ਾਮ ਨੂੰ ਲੈ ਆਉਂਗਾ, ਚੱਲ।
ਚੱਲ ਠੀਕ ਆ, ਤੇ ਮੈਂ ਚਾਹ ਚ ਦੁੱਧ ਪਾ ਦਾਂ ਫਿਰ?
ਹਾਂ, ਪਾ ਦੇ, ਫਿਰ ਆਪਾਂ ਚੱਲਦੇ ਆ।
ਠੀਕ ਆ।
ਠੀਕ ਹੈ।
ਹੈਲੋ, ਹਾਂਜੀ, ਆ ਲੈਣ ਦੇ। ਹਾਂ, ਠੀਕ ਆ ਜੀ, ਕੋਈ ਨਾ। ਰੋਜ਼ੇ ਸਾਡੇ ਇਹੀ ਕੰਮ ਨੇ, ਬਸ ਇਹੀ ਚੀਜ਼ਾਂ ਕਰਦੇ ਰਹਿੰਦੇ ਹਾਂ ਜੀ ਅਸੀਂ। ਆ ਲੈਣ ਦੇ, ਕੋਈ ਚੱਕਰ ਨਹੀਂ, ਲੰਘਣ ਨਹੀਂ ਦਿੰਦੇ ਬਸ। ਠੀਕ ਆ ਜੀ, ਓਕੇ।
ਲਿਆ ਕੋਈ ਮਾਲ ਪੱਤਾ ਯਾਰ, ਅੱਜ ਤਾਂ ਤੋੜ ਲੱਗੀ ਪਈ ਐ।
ਉਹ ਟੈਨਸ਼ਨ ਕਿਉਂ ਲੈਨਾ ਕਾਲੂ? ਅੱਜ ਤਾਂ ਮੈਨੂੰ ਪੂਰੀ ਪਰਮਿਸ਼ਨ ਮਿਲ ਗਈ ਇੱਕ ਬੰਦੇ ਦੀ, ਪੂਰਾ ਮੋਟਾ ਰੋਪੜਾ ਲੈ ਕੇ ਆ ਰਿਹਾ ਸਰਦਾਰ, ਲੰਘਣ ਨਹੀਂ ਦੇਣਾ ਬਸ।
ਯਾਰ, ਜਮੀ ਮਰਨ ਵਾਲਾ ਹੀਲਾ ਹੋਇਆ ਪਿਆ।
ਵਾ ਟੈਨਸ਼ਨ ਨਾ ਲੈ ਤੂੰ, ਆਉਣ ਵਾਲਾ ਸਰਦਾਰ, ਆਪਾਂ ਨੇ ਲੰਘਣ ਨਹੀਂ ਦੇਣਾ, ਬਸ ਇੰਨੀ ਕੁ ਉਹ ਰੱਖਿਓ, ਠੀਕ ਆ? ਸੋਨੂੰ ਚਾਹੇ ਸਰਾਣਾ ਲਾ ਕੇ ਪੈ ਜਾਇਆ ਕਰਿਓ ਨੋਟਾਂ। ਰੋਕ ਓਏ।
ਕੌਣ ਹੋ ਤੁਸੀਂ?
ਅਸੀਂ ਤਾਂ ਇਹੀ ਰੋਕਾਂਗੇ ਰਾਹ, ਕੀ ਕਰੇਗਾ ਫਿਰ ਤੂੰ?
ਮੇਰੀ ਗੱਲ ਸੁਣ ਲਓ, ਪਛਤਾਓਗੇ ਤੁਸੀਂ।
ਤੈਨੂੰ ਪੈਸਾ ਪਿਆਰਾ ਕਿ ਤੈਨੂੰ ਜਾਨ ਪਿਆਰੀ ਆ?
ਦੋਵੇਂ ਪਿਆਰੇ ਨੇ ਮੈਨੂੰ ਤਾਂ।
ਓਏ ਤੂੰ।
ਓਏ ਗੱਲ ਸੁਣ ਲੈ, ਪਰਾਂ ਹੋ ਤੂੰ।
ਓਏ।
ਓਏ।
ਏ।
ਓਏ। ਛੱਡ ਦੇ ਤੂੰ।
ਤੂੰ ਕੌਣ ਆ ਓਏ?
ਕੀ ਰੌਲਾ ਪਾਇਆ ਵਾ ਤੁਸੀਂ?
ਮਾਰ ਕੇ ਵੀ ਸਿੱਟ ਜਾਏਗੀ ਉਹਨਾਂ ਨੂੰ।
ਤੁਸੀਂ ਸਰਦਾਰ ਨੂੰ ਛੱਡ ਦਿਓ।
ਅਸੀਂ ਨਹੀਂ ਛੱਡਦੇ।
ਖੜ ਜਾਓ, ਕੁੜੀ ਹੀ ਆਵੇ ਦਿਓ।
ਓਏ ਭੱਜ ਲਓ, ਇੱਟ ਮਾਰੂਗਾ ਉਹ।
ਇਹ ਸਾਲੇ ਦਾ ਮੱਥਾ ਪਾੜ ਦੇਣਾ ਈ ਮੈਂ।
ਕੱਲਾ ਬੰਦਾ ਦੇਖਿਆ ਨਹੀਂ ਤੇ ਘੇਰ ਲਿਆ। ਸਾਲੋ ਮਿਹਨਤ ਕਰਕੇ ਖਾ ਲੋ, ਢੱਠੇ ਪਲੇ ਫਿਰਦੇ ਹੋ ਤੁਸੀਂ। ਸਰਦਾਰਾ, ਕੋਈ ਨੁਕਸਾਨ ਤਾਂ ਨਹੀਂ ਹੋਇਆ ਤੇਰਾ?
ਨਹੀਂ ਨਹੀਂ, ਸਭ ਬਚਾਅ ਰਹਿ ਗਿਆ। ਬਹੁਤ ਬਹੁਤ ਧੰਨਵਾਦ ਯਾਰ ਤੇਰਾ, ਮੇਰੀ ਜਾਨ ਬਚਾਉਣ ਵਾਸਤੇ।
ਧੰਨਵਾਦ ਦੀ ਕੀ ਲੋੜ ਏ ਸਰਦਾਰਾ?
ਉਹ ਬਹੁਤ ਨੁਕਸਾਨ ਹੋ ਗਿਆ ਸੀ ਤੇ ਬਾਈ ਯਾਰ, ਮੈਂ ਤੈਨੂੰ ਬਹੁਤ ਗਲਤ ਸਮਝਦੀ, ਬਹੁਤ ਗਲਤ ਸੋਚ ਸੀ ਮੇਰੀ ਤੇਰੇ ਬਾਰੇ, ਤੇ ਮੈਨੂੰ ਮਾਫ ਕਰ ਦੇ ਯਾਰ ਮੈਨੂੰ, ਬਹੁਤ ਗਲਤ ਸੋਚ ਸੀ ਮੇਰੀ ਤੇਰੇ ਬਾਰੇ।
ਬੰਦਾ ਹੀ ਬੰਦੇ ਦੇ ਕੰਮ ਆਉਂਦਾ ਏ।
ਪਰ ਯਾਰ ਮੈਂ ਹੱਥ ਜੋੜ ਕੇ ਮਾਫੀ ਮੰਗਦਾ, ਤੈਂ ਮੇਰੀ ਬਹੁਤ ਵੱਡੀ ਮਦਦ ਕਰੀ ਹੈ।
ਸਰਦਾਰਾ, ਮਾਫੀ ਵਾਲੀ ਕਿਹੜੀ ਗੱਲ ਏ? ਮੈਂ ਕੌਣ ਹੁੰਨਾ ਤੈਨੂੰ ਮਾਫ ਕਰਨ ਵਾਲਾ? ਮਾਫੀ ਮੰਗਣੀ ਏ ਤੇ ਉਹ ਕਿਰਦਾਰ ਤੋਂ ਮੰਗ।
ਚ ਬਹੁਤ ਗਲਤ ਹੋ ਗਿਆ ਸੀ ਯਾਰ, ਮੈਨੂੰ ਪੈਸੇ ਸ਼ਾਨ ਸ਼ੌਕਤ ਨੇ ਨੀਵਾਂ ਕਰਤਾ ਤੀ ਆਪਦੀ ਸੋਚ 'ਚ, ਮੈਂ ਬਹੁਤ ਗਲਤ ਸੋਚਣ ਲੱਗ ਗਿਆ ਸੀ।
ਚੱਲ ਕੋਈ ਗੱਲ ਨਹੀਂ ਸਰਦਾਰਾ।
ਮੈਨੂੰ ਅੱਜ ਸਮਝ ਆ ਗਈ ਵੀ ਮੈਨੂੰ ਐਵੇਂ ਨਹੀਂ ਕਰਨਾ ਚਾਹੀਦਾ ਸੀ ਸ਼ਾਇਦ।
ਪਰ ਮੈਂ ਤੈਨੂੰ ਇੱਕ ਗੱਲ ਦੱਸਾਂ, ਇਨਸਾਨ ਨੂੰ ਇਨਸਾਨ ਸਮਝਣਾ ਚਾਹੀਦਾ।
ਸ਼ਾਇਦ ਮੈਨੂੰ ਉਸ ਚੀਜ਼ ਦੀ ਸਜ਼ਾ ਮਿਲੀ ਅੱਜ।
ਚੱਲ ਕੋਈ ਗੱਲ ਨਹੀਂ, ਉਹ ਤੇ ਕੋਈ ਚੱਕਰ ਨਹੀਂ। ਜੇ ਸਜ਼ਾ ਮਿਲੀ ਤੇ ਪ੍ਰਮਾਤਮਾ ਨੇ ਟਾਈਮ ਤੇ ਮੈਨੂੰ ਭੇਜਤਾ ਹੀ।
ਬਿਲਕੁਲ ਬਿਲਕੁਲ।
ਨੁਕਸਾਨ ਤੇ ਨਹੀਂ ਹੋਇਆ ਤੇਰਾ ਕੋਈ, ਚੱਲ।
ਬਹੁਤ ਬਹੁਤ ਧੰਨਵਾਦ ਤੁਹਾਡਾ।
ਹਾਂ।
ਬਾਕੀ ਯਾਰ ਮੈਂ ਤੁਹਾਨੂੰ ਉਹਦੇ ਖਾਲੀ ਮੋੜਿਆ, ਉਹਦੇ ਵਾਸਤੇ ਬਹੁਤ ਬਹੁਤ ਯਾਰ।
ਕੋਈ ਗੱਲ ਨਹੀਂ ਸਰਦਾਰਾ।
ਮਾਫੀ ਮੰਗਦਾ ਯਾਰ ਤੁਹਾਡੇ ਤੋਂ ਹੱਥ
ਅਸੀਂ ਤੇ ਚਾਹੇ ਸਾਨੂੰ ਕੋਈ ਖਾਲੀ ਮੋੜੇ, ਚਾਹੇ ਸਾਡੀ ਝੋਲੀ ਭਰ ਕੇ ਤੋਰੇ, ਅਸੀਂ ਤੇ ਸਭ ਦੇ ਸ਼ੁਕਰ ਕਰਦੇ ਆਂ।
ਅੱਜ ਤੋਂ ਬਾਅਦ ਚ ਤੂੰ ਮੇਰਾ ਭਰਾ, ਕਿਸੇ ਵੀ ਚੀਜ਼ ਦੀ ਕਦੋਂ ਵੀ ਤੈਨੂੰ ਲੋੜ ਪੈਂਦੀ ਹੈ, ਮੈਂ ਤੇਰੇ ਨਾਲ ਖੜਿਆ ਯਾਰ।
ਕੋਈ ਗੱਲ ਨਹੀਂ ਸਰ।
ਗਾਜਰਾਂ ਤਾਂ ਵਧੀਆ ਹੋ ਰਹੀਆਂ ਨੇ। ਆਹ ਕਿਹਦਾ ਆ ਗਿਆ ਫੋਨ ਜਾ? ਮੁੰਡੇ ਦਾ ਫੋਨ ਆ ਗਿਆ। ਹੈਲੋ।
ਹੈਲੋ, ਸਤਿ ਸ਼੍ਰੀ ਅਕਾਲ ਡੈਡੀ।
ਸਤਿ ਸ੍ਰੀ ਅਕਾਲ ਪੁੱਤ।
ਹੋਰ ਠੀਕ ਹੋ ਜੀ?
ਠੀਕ ਠਾਕ, ਵਧੀਆ, ਤੂੰ ਸੁਣਾ?
ਵਧੀਆ, ਮੰਮੀ ਠੀਕ ਹੈ ਮੇਰੀ?
ਹਾਂ, ਠੀਕ ਹੈ, ਵਧੀਆ ਹੈ ਨਾ।
ਹਾਂ ਡੈਡੀ, ਉਹ ਤੈਨੂੰ ਅਸੀਂ ਕਹਿੰਦੇ ਨਹੀਂ ਹੁੰਦੇ ਸੀ ਵੀ ਅਸੀਂ ਪੱਕੇ ਹੋ ਜਾਵਾਂਗੇ ਦੋਨੇ ਭੈਣ ਭਾਈ?
ਅੱਛਾ।
ਹਾਂ, ਅੱਜ ਅਸੀਂ ਡੈਡੀ PR ਹੋ ਗਏ ਦੋਨੇ ਭੈਣ ਭਾਈ।
ਚੱਲ ਸ਼ੁਕਰ ਆ ਮਹਾਰਾਜ ਦਾ, ਰੰਗ ਲੱਗ ਗਏ ਫਿਰ ਤਾਂ। ਵਧਾਈਆਂ ਪੁੱਤ ਤੈਨੂੰ।
ਹਾਂ ਜੀ, ਹਾਂ ਜੀ, ਹਾਂ ਜੀ।
ਚੱਲ।
ਕੋਈ ਨਹੀਂ, ਹੁਣ ਥੋੜੇ ਟਾਈਮ ਤੱਕ ਤੁਹਾਨੂੰ ਵੀ ਯੂਕੇ ਦਿਖਾ ਦਾਂਗੇ।
ਚਲੋ ਵਧੀਆ ਗੱਲ ਹੈ।
ਹਾਂ ਜੀ, ਹਾਂ।
ਚਲੋ ਠੀਕ ਆ ਪੁੱਤ, ਚੰਗਾ ਫਿਰ ਮੈਂ ਦੱਸਦਾ ਤੇਰੀ ਮੰਮੀ ਨੂੰ ਜਾ ਕੇ।
ਹਾਂ ਠੀਕ ਹੈ ਜੀ, ਦੱਸ ਦਿਓ ਜੀ।
ਠੀਕ ਹੈ।
ਠੀਕ ਹੈ ਜੀ।
ਸ਼ੁਕਰ ਆ ਮਹਾਰਾਜ ਤੇਰਾ, ਮੇਰੇ ਬੱਚੇ ਤਾਂ ਬਾਹਰੇ ਪੱਕੇ ਕਰਤੇ, ਰੰਗ ਲਾਤੇ ਮਹਾਰਾਜ। ਉਹਨਾਂ ਦੇ ਸਿਰ ਤੇ ਮਿਹਰਾਂ ਭਰਿਆ ਹੱਥ ਰੱਖੀਂ ਮਹਾਰਾਜ ਸੱਚੇ ਪਾਤਸ਼ਾਹ, ਤੰਦਰੁਸਤੀਆਂ ਬਖਸ਼ੀਂ ਆਈਂ। ਠੀਕ ਆ, ਚੱਲ ਮੈਂ ਦੱਸਦਾ ਉਹਨਾਂ ਦੀ ਮੰਮੀ ਨੂੰ ਜਾ ਕੇ ਵੀ ਬੱਚੇ ਪੱਕੇ ਹੋ ਗਏ ਆਪਣੇ ਬਾਹਰੇ।
ਸਤਿ ਸ੍ਰੀ ਅਕਾਲ ਸਰਦਾਰਾ।
ਸਤਿ ਸ੍ਰੀ ਅਕਾਲ ਬਾਈ।
ਸਰਦਾਰਾ, ਲੈ ਮੈਨੂੰ ਕੁਛ ਤੇ ਖੰਡ ਸ਼ੱਕਰ ਪਾ ਦੇ ਤੇ ਕੁਛ ਲੋਹੜੀ ਦਾ ਸਮਾਨ ਪਾ ਦੇ।
ਅੱਛਾ ਜੀ।
ਹਾਂ। ਤੇ ਹੋਰ ਫਿਰ ਲੋਹੜੀ ਕਿਵੇਂ ਚੱਲ ਰਹੀ ਹੈ ਤੁਹਾਡੀ?
ਲੋਹੜੀ ਬਹੁਤ ਵਧੀਆ ਚੱਲ ਰਹੀ ਹੈ।
ਵਧੀਆ ਚੱਲ ਰਹੀ ਹੈ?
ਬਹੁਤ ਵਧੀਆ।
ਚੱਲ ਸ਼ੁਕਰ ਹੈ ਪ੍ਰਮਾਤਮਾ ਦਾ।
ਹੋਰ?
ਹੋਰ ਤੇ ਵਧੀਆ ਸਰਦਾਰਾ, ਸਭ ਠੀਕ ਠਾਕ ਹੈ।
ਲਓ ਜੀ।
ਬਸ ਜੀ, ਆਹ ਹੋ ਗਿਆ ਤੇਰਾ ਸੌਦਾ।
ਹਾਂ, ਠੀਕ ਹੈ ਜੀ।
ਹਾਂ ਜੀ, ਲਿਆਓ ਪੈਸੇ।
ਆਹ ਲਓ ਜੀ ਪੈਸੇ।
ਨਹੀਂ ਨਹੀਂ ਬਾਈ, ਗੱਲ ਸੁਣ ਲੈ, ਸੌਦੇ ਦੇ ਪੈਸੇ ਪਿਛਲੇ ਵੀ ਦੇ ਕੇ ਜਾ, ਫੇਰ ਤੂੰ ਲਿਆ ਕਰ, ਤੂੰ ਅੱਧਾ ਰੁਪਇਆ ਨਹੀਂ ਲੱਗ ਰਿਹਾ ਲੈਣਾ।
ਉਹ ਸਰਦਾਰਾ, ਹੁਣ ਲੋਹੜੀ ਦਾ ਇੰਨਾ ਕੁਛ ਬਣਿਆ ਸੀ ਅਸੀਂ, ਤੈਨੂੰ ਪਤਾ ਹੀ
ਲੋਹੜੀ ਦਾ ਸਮਾਨ ਬਣਿਆ ਸੀ ਮੇਰਾ, ਤੂੰ ਤਾਂ ਐ ਕਾਰੋਬਾਰ ਥੋੜੀ ਕਰਦੇ ਹੁੰਦੇ, ਪੈਸੇ ਦੇਵੇਂਗਾ ਤਾਂ ਜਾ ਕੇ ਕਾਰੋਬਾਰ ਚੱਲਦੇ ਹੁੰਦੇ ਨੇ। ਸਾਡਾ ਵੀ ਕਾਰੋਬਾਰ ਪੈਸੇ ਦੇ ਸਿਰ ਤੇ ਹੀ ਚੱਲਦਾ ਹੈ।
ਉਹ ਤੇ ਗੱਲ ਠੀਕ ਹੈ ਸਰਦਾਰਾ, ਪਰ
ਨਹੀਂ, ਇਹ ਜਿਹੜਾ ਕੰਮ ਹੈ ਸਾਡਾ ਹੈ, ਤੁਹਾਡਾ ਵੀ ਕੰਮ ਹੈਗਾ, ਕਾਰੋਬਾਰ ਕਰਦੇ ਹੋ, ਕੰਮ ਕਰੋ, ਸਾਨੂੰ ਫੇਰ ਲਿਆ ਕੇ ਦਿਓ, ਅਸੀਂ ਫੇਰ ਹੀ ਕਾਰੋਬਾਰ ਚਲਾਵਾਂਗੇ।
ਉਹ ਤੇ ਸਰਦਾਰਾ ਠੀਕ ਹੈ। ਚੱਲ ਤੂੰ ਐਵੇਂ ਨਾ ਕਰ, ਧੱਕਾ ਨਾ ਕਰ ਹੁਣ।
ਨਹੀਂ ਨਹੀਂ, ਇਹ ਤੇਰੇ ਪਿਛਲੇ, ਨਹੀਂ ਗੱਲ ਸੁਣ, ਇਹ ਪਿਛਲੇ ਤੁਹਾਡੇ ਪੈਸੇ ਉਤਰ ਗਏ ਜਾਂ ਤੂੰ ਫੇਰ ਕੁਛ ਨਾ ਕਰੇ ਰਹਿ ਗਏ ਫੇਰ ਦੇ ਦੀ, ਇਹ ਐ ਨਹੀਂ ਫੇਰ ਚੱਲਦਾ ਹੈ।
ਕੋਈ ਕੋਈ ਨਹੀਂ ਸਰਦਾਰਾ, ਮੈਂ ਪੈਸੇ ਦੇ ਜਾਣਾ।
ਨਾ ਨਾ ਨਾ, ਇਹ ਮੇਰੀ ਗੱਲ ਸੁਣ ਲੈ, ਮੈਂ ਤੈਨੂੰ ਇੱਕੇ ਵਾਰੀ ਕਹਿਤਾ, ਇਹ ਜੇ ਕਿਸੇ ਨੂੰ ਕੋਈ ਲਿਆਣਾ ਹੋਵੇ ਪਿਛਲੇ ਤਾਰ ਜਾ ਲੈ ਜੀ, ਆਪਾਂ ਨੇ ਕੀ ਕਰਨਾ, ਤੁਹਾਨੂੰ ਦੇਣੀ ਦੇਣੇ।
ਚੱਲ ਕੋਈ ਗੱਲ ਨਹੀਂ ਸਰਦਾਰਾ, ਤੇਰੀ ਮਰਜ਼ੀ।
ਹਾਂ, ਫਿਰ ਇਹ ਤੁਹਾਡੀ ਆਪਣਾ ਗੱਲ ਨਿਬੜ ਗਈ, ਉਸ ਤੋਂ ਬਾਅਦ ਆ ਜੀ, ਕੋਈ ਗੱਲ ਨਹੀਂ, ਤੈਨੂੰ ਦੇਵਾਂਗੇ।
ਕੀ ਗੱਲ ਹੋ ਗਈ ਬਾਈ, ਕਿਵੇਂ ਦੁਖੀ ਜਿਹਾ ਹੋ ਰਿਹਾ?
ਉਹ ਨਾ ਨਾ ਸਰਦਾਰਾ, ਦੁਖੀ ਤਾਂ ਕਾਹਦੇ ਵਾਸਤੇ ਹੋਣਾ ਜੀ। ਠੀਕ ਹੈ ਸਾਰਾ।
ਗੱਲ ਤਾਂ ਹੈਗੀ ਆ ਕੋਈ?
ਨਾ ਨਾ, ਗੱਲ ਤੇ ਕੋਈ ਨਹੀਂ ਬਸ।
ਦੱਸ ਮੈਨੂੰ।
ਉਹ ਤੇ ਸਰਦਾਰ ਦੇ ਕੁਝ ਪੈਸੇ ਰਹਿੰਦੇ ਨੇ।
ਅੱਛਾ।
ਪੈਸੇ ਦੇਣੇ ਸੀ ਤੇ ਮੈਂ ਲੋਹੜੀ ਦਾ ਸਮਾਨ ਲੈਣ ਆਇਆ ਸੀ, ਕੋਈ ਸੌਦੇ ਦੀ ਲੋੜ ਸੀ।
ਠੀਕ ਆ।
ਤੇ ਉਹਨੇ ਮੈਨੂੰ ਖਰਾ ਹੀ ਜਵਾਬ ਦਿੱਤਾ।
ਚੱਲ ਕੋਈ ਨਾ, ਸੌਦਾ ਮੈਂ ਦਵਾ ਦਿੰਦਾ ਜਾ, ਤੈਂ ਵੀ ਤਾਂ ਮੇਰੇ ਤੇ ਐਡਾ ਵੱਡਾ ਅਹਿਸਾਨ ਕਰਿਆ ਯਾਰ। ਆ ਜਾ, ਮੈਂ ਦਵਾ ਦਿੰਦਾ ਸੌਦਾ ਤੈਨੂੰ। ਹੋਰ ਠੀਕ ਆ ਤਾਇਆ?
ਸਭ ਠੀਕ ਠਾਕ ਹੈ, ਆਓ ਬਈ।
ਤੇ ਆਹ ਮੁੰਡੇ ਨੂੰ ਸੌਦਾ ਦੇ ਦਿਓ, ਜੋ ਵੀ ਪੈਸੇ ਹੋਣਗੇ ਉਹ ਮੇਰੇ ਕਨੀ ਲਿਖ ਦਿਓ, ਮੇਰੇ ਖਾਤੇ 'ਚ ਲਿਖ ਦਿਓ, ਆਪਾਂ ਕਰ ਲਾਂਗੇ।
ਕੋਈ ਗੱਲ ਨਹੀਂ ਬਾਈ, ਲੈ ਜਾ, ਕੋਈ ਨਹੀਂ। ਹੋਰ ਠੀਕ ਠਾਕ ਹੈ?
ਠੀਕ ਆ ਬਾਈ?
ਠੀਕ ਹੈ ਜੀ।
ਖੁਸ਼ ਹੈ?
ਹਾਂ ਜੀ।
ਸਾਡੇ ਵਾਂਗੂ ਤੇਰਾ ਤਿਉਹਾਰ ਵੀ ਵਧੀਆ ਲੰਘੇ, ਕਿਸੇ ਚ ਹੋਰ ਚੀਜ਼ ਦੀ ਲੋੜ ਹੋਈ ਤਾਂ ਵੀ ਦੱਸ ਦੀ, ਲੈ ਜੀ ਉਰੋਂ ਆ ਕੇ।
ਕੋਈ ਨਹੀਂ ਸਰਦਾਰਾ, ਬਹੁਤ ਬਹੁਤ ਸ਼ੁਕਰੀਆ ਤੇਰਾ।
ਠੀਕ ਆ, ਠੀਕ ਆ ਜੀ।
ਚੰਗਾ ਜੀ, ਚੰਗਾ ਜੀ।
ਰੋਕ ਓਏ।
ਕੀ ਗੱਲ ਹੋ ਗਈ?
ਕਿੱਧਰ ਚੱਕਿਆ ਮੂੰਹ?
ਕੀ ਗੱਲ ਹੋ ਗਈ?
ਕਿੱਧਰ ਲਈ ਫਿਰਦਾ ਇਹਨੂੰ?
ਗੱਲ ਤਾਂ ਦੱਸੋ ਯਾਰ।
ਕਿੱਧਰ ਲਈ ਫਿਰਦਾ? ਤੈਨੂੰ ਰਾਹ ਨਹੀਂ ਪਤਾ ਕਿਹੜਾ ਹੈ ਓਏ? ਰੋਕ ਰੋਕ ਰੋਕ।
ਰਾਹ ਨੂੰ ਕੀ ਬਾਈ?
ਓ ਚੱਕ ਲੈ ਮੁੰਡੇ। ਓਏ ਬਾਈ, ਗੱਲ ਤਾਂ ਯਾਰ, ਗੱਲ ਤਾਂ ਦੱਸ ਦੋ ਯਾਰ। ਗੱਲ ਦੱਸਾਂਗੇ ਤੈਨੂੰ, ਚੱਲ। ਓ ਬਾਈ ਯਾਰ, ਗੱਲ ਤਾਂ ਦੱਸ ਦੋ ਯਾਰ। ਓਏ ਇੱਕ ਮਿੰਟ ਬਾਈ, ਕੀ ਦੱਸੀਏ ਬਾਈ ਤੈਨੂੰ? ਓ ਬਾਈ ਯਾਰ ਓਏ
ਤੁਸੀਂ
ਛੱਡ ਦੋ ਬਾਈ, ਇਹੋ ਜਿਹੀ ਕੀ ਗਲਤੀ ਹੋ ਗਈ?
ਆਏ ਕਿਵੇਂ ਛੱਡ ਦਈਏ, ਮਸਾਂ ਦਾ ਹਿਸਾਬ ਚ ਆਈ ਐ।
ਨਾ ਬਾਈ।
ਚੱਕ ਲੈ ਮੁੰਡਿਆ।
ਮਾਫ ਕਰ ਦੋ ਬਾਈ, ਇਹੋ ਜਿਹੀ ਕੀ ਗਲਤੀ ਹੋ ਗਈ ਬਾਈ, ਮੈਂ ਵੀ ਤੁਹਾਡੇ ਭੈਣਾਂ ਵਰਗੀ ਆ। ਨਾ ਬਾਈ, ਆਹ ਕਹਿਰ ਨਾ ਕਰੋ ਬਾਈ।
ਤੁਹਾਨੂੰ ਰਾਤ
ਉਹ ਬਾਈ ਬਣ ਕੇ ਯਾਰ ਆਹ ਕੰਮ ਨਾ ਕਰੋ ਯਾਰ, ਬਾਈ ਬਣ ਕੇ, ਬਾਈ ਬਣ ਕੇ ਯਾਰ, ਬਾਈ ਬਣ ਕੇ ਯਾਰ ਆਹ ਕੰਮ ਨਾ ਕਰੋ ਯਾਰ। ਮੈਂ ਤੁਹਾਡੇ ਪੈਰੀਂ ਹੱਥ ਲਾ ਦਿੰਦਾ ਯਾਰ, ਬਾਈ ਬਣ ਕੇ ਯਾਰ, ਚਾਹੇ ਮੇਰਾ ਸਾਧਨ ਵੀ ਰੱਖ ਲਓ ਯਾਰ, ਪਰ ਆਹ ਕੰਮ ਨਾ ਕਰੋ ਯਾਰ। ਉਹ ਬਾਈ ਯਾਰ, ਪੈਸੇ ਰੱਖ ਲਓ, ਪਰ ਮੋਬਾਈਲ ਰੱਖ ਲਓ, ਪਰ ਆਹ ਕੰਮ ਨਾ ਕਰੋ ਬਾਈ ਬਣ ਕੇ ਯਾਰ। ਉਹ ਬਾਈ ਬਣ ਕੇ ਯਾਰ, ਮੈਂ ਤੁਹਾਡੇ ਪੈਰੀਂ ਹੱਥ ਲਾ ਦੇਣਾ ਯਾਰ, ਮੈਂ ਤੇਰੇ ਪੈਰੀਂ ਹੱਥ ਲਾਉਣਾ ਯਾਰ, ਹੱਥ ਬੰਨ੍ਹਦਾ ਬਾਈ ਬਣ ਕੇ, ਛੱਡ ਦੇ ਯਾਰ, ਬਾਈ ਬਣ ਕੇ ਯਾਰ, ਹੱਥ ਬੰਨ੍ਹਦਾ ਯਾਰ।
ਛੱਡ ਦੋ, ਛੱਡ ਦੋ, ਛੱਡ ਦੋ।
ਬਾਈ ਬਣ ਕੇ।
ਛੱਡ ਦੋ, ਛੱਡ ਦੋ, ਛੱਡ ਦੋ।
ਧੰਨਵਾਦ ਬਾਈ ਤੁਹਾਡਾ।
ਜਾ ਬਾਈ ਫਿਰ।
ਧੰਨਵਾਦ ਬਾਈ ਤੁਹਾਡਾ।
ਮੁੰਡਿਆਂ 'ਚ।
ਕੀ ਹੋ ਗਿਆ ਤੇਰੇ?
ਸਰਦਾਰਾ, ਥੋੜੀ ਬਹੁਤੀ ਸ਼ਰਮ ਕਰ।
ਸ਼ਰਮ ਨੂੰ ਮੈਂ ਕੀ ਕਰਿਆ?
ਹਲੇ ਦੁੱਧ ਨਹੀਂ, ਹੋਰ ਕੀ ਕਰੇਗਾ? ਹੱਥ ਤਾਂ ਫੜੀ ਜਾਂਦਾ।
ਕਿੱਥੇ ਫੜਿਆ ਤੇਰਾ ਹੱਥ? ਉਹੀ ਟੱਪੀ ਜਾਨੀ ਐ।
ਵੇਖਣੀ ਜੇ ਮੁੰਡਿਆ ਤੂੰ ਮੇਰੀ ਤੋਰ ਵੇ ਵੇਖਣੀ, ਗੜਵਾ ਲੈ ਦੇ ਚਾਂਦੀ ਦਾ ਵੇ ਲੱਕ ਟੁੱਟ ਜੂ ਚਾਂਦੀ ਦਾ।
ਅਸਾਂ ਕੁੜੀਏ ਨੀ ਤੇਰੀ ਤੋਰ ਨੀ ਵੇਖਣੀ, ਅਸਾਂ ਕੁੜੀਏ ਨੀ ਤੇਰੀ ਤੋਰ ਨੀ ਵੇਖਣੀ। ਅੱਗ ਲੱਗੇ ਗੜਵਾ ਚਾਂਦੀ ਦਾ ਨੀ ਲੱਕ ਟੁੱਟ ਜੂ ਹਲਾਰੇ ਖਾਂਦੀ ਦਾ ਨੀ ਲੱਕ ਟੁੱਟ ਜੂ ਅਰੇ ਖਾਂਦੀ ਦਾ। ਗੇੜੇ ਮਾਰਦਾ ਫਿਰੇ ਵੇ ਮੈਨੂੰ ਤਾੜਦਾ ਫਿਰੇ, ਗੇੜੇ ਮਾਰਦਾ ਫਿਰੇ ਵੇ ਮੁੱਛਾਂ ਝਾੜਦਾ ਫਿਰੇ।
ਸੰਗ ਦੀ ਮੈਂ ਪਾਣੀ ਪਾਣੀ
ਹੋ ਗਈ ਮਿੱਤਰਾ, ਸੰਗ ਦੀ ਮੈਂ ਪਾਣੀ ਪਾਣੀ ਹੋ ਗਈ ਮਿੱਤਰਾ।
ਕੁੜੀਆਂ ਦੇ ਵਿੱਚ
ਗੱਲਾਂ ਹੋਣ ਲੱਗੀਆਂ ਜਦੋਂ ਚੀਰੇ ਵਾਲਿਆ ਵੇ ਅੱਖ ਲੜ ਗਈ, ਕੱਖ ਦੀ ਨੇ ਪੂਣੀਆਂ ਵਿਚਾਲੇ ਛੱਡੀਆਂ। ਜਦੋਂ ਚੀਰੇ ਵਾਲਿਆ ਵੇ ਅੱਖ ਲੜ ਗਈ, ਕੱਖ ਦੀ ਨੇ ਪੂਣੀਆਂ ਵਿਚਾਲੇ ਛੱਡੀਆਂ। ਗੇੜੇ ਮਾਰਦਾ ਫਿਰੇ ਫਿਰੇ, ਗੇੜੇ ਮਾਰਦਾ ਫਿਰੇ ਵੇ ਮੁੱਛਾਂ ਝਾੜਦਾ ਫਿਰੇ, ਮੈਨੂੰ ਬੈਠੀ ਨੂੰ ਤਰੰਜਣਾ ਚ ਤਾੜਦਾ ਫਿਰੇ।
ਤੋਂ ਵੱਧ ਸੋਹਣੀ ਵੇ ਨਾ ਕੋਈ ਮੇਰੇ ਵਰਗੀ ਹੋਣੀ ਵੇ ਮੈਂ।
ਪਰੀਆਂ ਤੋਂ ਵੱਧ ਸੋਹਣੀ ਵੇ ਨਾ ਮੇਰੇ ਵਰਗੀ ਹੋਣੀ।
ਮੈਨੂੰ
ਮਾਣ ਜਵਾਨੀ ਦਾ ਹਰ ਕੋਈ ਆਸ਼ਿਕ ਹੋਇਆ ਫਿਰਦਾ ਨੀ ਤੇਰੀ ਅੱਖ ਮਸਤਾਨੀ ਦਾ, ਹਰ ਕੋਈ ਆਸ਼ਿਕ ਹੋਇਆ ਫਿਰਦਾ ਨੀ ਤੇਰੀ, ਹਰ ਕੋਈ ਆਸ਼ਿਕ ਹੋਇਆ ਫਿਰਦਾ ਨੀ ਤੇਰੀ ਅੱਖ ਮਸਤਾਨੀ ਦਾ।
ਮਸਤਾਨੀ ਦਾ, ਨੱਚਣ ਤੋਂ ਪਹਿਲਾਂ ਹੋਕਾ
ਦਿਆਂਗੇ ਸਭਨਾਂ ਨੂੰ ਇੱਕ ਮੌਕਾ ਦਿਆਂਗੇ।
ਨੱਚਣ ਤੋਂ ਪਹਿਲਾਂ ਹੋਕਾ ਦਿਆਂਗੇ ਸਭਨਾਂ ਨੂੰ ਇੱਕ ਮੌਕਾ ਦੇ, ਇੱਕ ਸੋਨੇ ਦਾ ਕੋਕਾ ਦਿਆਂਗੇ, ਇੱਕ ਸੋਨੇ ਦਾ ਕੋਕਾ ਦਿਆਂ, ਇੱਕ ਸੋਈ ਕੀ ਰਮਾ।
ਹੁਣ ਦਿਲ ਵੀ ਦਿਆਂਗੇ, ਨਾਲ ਦਿਲ ਵੀ ਦਿਆਂਗੇ।
ਦਿਲ ਵੀ ਦਿਆਂਗੇ,
ਅੱਜ ਨੱਚ ਲੈ ਨੀ ਤੂੰ ਨੱਚ ਲੈ, ਤੈਨੂੰ ਨੱਚਿਆ ਫਰਕ ਨਹੀਂ ਪੈਣਾ ਕਿ ਨੱਚ ਕੇ ਮਨਾ ਲੈ ਯਾਰ ਨੂੰ, ਨੱਚਿਆ ਫਰਕ ਨਹੀਂ ਪੈਣਾ ਕਿ ਨੱਚ ਕੇ ਮਨਾ ਲੈ ਯਾਰ ਨੂੰ।
ਕੋਈ ਪੱਟ ਕੇ ਦੇਖੋ
ਸੋਹਣੀ ਜੀ ਮਨਮੋਹਣੀ ਜੀ ਜਿੰਦ ਨਾਲ ਖਵਾ ਦਿਆਂਗੇ।
ਯਾਰਾਂ ਦੇ ਦਿਲਦਾਰਾਂ ਦੇ ਵਿੱਚ ਭਰਥੂ ਪਾ ਦਿਆਂਗੇ ਤੇਰੇ ਨਵੇਂ ਸਹਿਣੇ।
ਰੁਕ ਜਾ ਕੁੜੀਏ, ਰੁਕ ਜਾ, ਖੜਾ ਹੋ ਬਾਈ ਯਾਰ।
ਕੀ ਹੋ ਗਿਆ ਜੀ ਸਰਦਾਰਾ, ਕੋਈ ਗਲਤੀ ਹੋਈ ਸਾਡੇ ਤੋਂ?
ਗਲਤੀ ਤਾਂ ਬਾਈ ਯਾਰ ਉਦਣ ਮੇਥੋਂ ਬਹੁਤ ਵੱਡੀ ਹੋ ਗਈ ਤੇ ਭੈਣੇ ਤੇਥੋਂ ਵੀ ਮੈਂ ਮਾਫੀ ਮੰਗਦਾ ਉਦਣ ਵਾਲੀ ਗੱਲ ਦੀ। ਤੇ ਬਾਈ ਮੈਨੂੰ ਵੀ ਜਦੋਂ ਆਪਦੇ ਹੱਡਾਂ ਤੇ ਬੀਤੀ ਬਾਈ, ਫਿਰ ਪਤਾ ਲੱਗਿਆ ਜਿਹੜਾ ਉਦਣ ਤੁਹਾਡੇ ਨਾਲ ਮੈਂ ਵਿਵਹਾਰ ਕਰਿਆ ਯਾਰ ਘਰੇ ਆਇਆਂ ਨਾਲ। ਜੇ ਹੋ ਸਕੇ ਤਾਂ ਬਾਈ ਮਾਫ ਕਰ ਦੇ ਮੈਨੂੰ ਯਾਰ।
ਓਏ ਸਰਦਾਰਾ, ਮੇਰੀ ਇੱਕ ਗੱਲ ਸੁਣ, ਅਸੀਂ ਮਾਫ ਕਰਨ ਵਾਲੇ ਕੌਣ ਹੁੰਦੇ ਆ? ਮਾਫੀ ਮੰਗਣੀ ਹੈ ਤੇ ਉਸ ਕਰਤਾਰ ਤੋਂ ਮੰਗ। ਇੱਕ ਗੱਲ ਮੈਂ ਤੈਨੂੰ ਉਦੋਂ ਵੀ ਕਹੀ ਸੀ ਵੀ ਇੱਜ਼ਤ ਸਾਰਿਆਂ ਦੀ ਸਾਂਝੀ ਹੁੰਦੀ ਹੈ। ਜੇ ਅਸੀਂ ਗਰੀਬ ਹੈ, ਇਹਦਾ ਮਤਲਬ ਸਾਡੀ ਕੋਈ ਇੱਜ਼ਤ ਨਹੀਂ ਹੁੰਦੀ, ਇਹਦਾ ਮਤਲਬ ਇਹ ਨਹੀਂ ਹੁੰਦਾ।
ਹੋਰ ਭਾਈ ਗੁੜੀਆ ਠੀਕ ਆ? ਹੋਰ ਬਾਈ ਠੀਕ ਆ?
ਠੀਕ ਹੈ ਜੀ, ਠੀਕ ਹੈ, ਵਧੀਆ ਜੀ।
ਚੱਲ, ਇਹ ਮੁੰਡਾ ਕਿਵੇਂ ਖੜਾ ਉਰੇ?
ਇਹ ਮੁੰਡਾ ਤੁਸੀਂ ਦੇਖ ਹੀ ਲਿਆ ਹੋਣਾ।
ਕੀ ਗੱਲ ਹੋ ਗਈ ਬਾਈ?
ਬਾਈ ਉਦਣ ਮੈਂ ਘਰੇ ਆਇਆਂ ਨਾਲ ਇਹਨਾਂ ਨਾਲ ਯਾਰ ਥੋੜਾ ਜਿਹਾ ਮਾੜਾ ਵਿਵਹਾਰ ਕਰਿਆ ਯਾਰ, ਤਾਂ ਕਰਕੇ ਮਾਫੀ ਮੰਗਣ ਆਇਆ ਸੀ ਮੈਂ ਤਾਂ ਬਾਈ।
ਬੰਦੇ ਬਣੋ, ਬੰਦਿਆਂ ਵਾਂਗੂ ਇਹਨਾਂ ਨੂੰ ਵੀ ਬੰਦੇ ਸਮਝਿਆ ਕਰੋ, ਸਮਝ ਗਿਆ? ਤੇ ਇਹਨਾਂ ਦੀ ਰੋਜੀ ਰੋਟੀ ਚੱਲਦੀ ਆ, ਇਹ ਆਪਦਾ ਰੁਜ਼ਗਾਰ ਤੋਰ ਰੱਖਿਆ ਇਹਨਾਂ ਨੇ ਇਹ ਕੰਮ ਬਣਾ ਕੇ। ਵਾਹਿਗੁਰੂ ਤੋਂ ਮੰਗ ਮਾਫੀ ਮੰਗਣੀ ਜੇ, ਇਹਨਾਂ ਤੋਂ ਕੀ ਮੰਗਦਾ? ਮੈਂ ਇਹਨਾਂ ਦਾ ਸਤਿਕਾਰ ਕਰਿਆ ਸੀ, ਅੱਜ ਮੈਂ ਇਹਨਾਂ ਦਾ ਧੰਨਵਾਦ ਕਰਨ ਆਇਆ। ਮੇਰੇ ਬੱਚੇ ਬਾਹਰੇ ਪੱਕੇ ਹੋ ਗਏ। ਮੈਂ ਇਹਨਾਂ ਨੂੰ ਘਰੇ ਵੀ ਲੈ ਕੇ ਜਾਊਂਗਾ, ਘਰੇ ਬੁਲਾਊਂਗਾ ਵੀ, ਹੋਰ ਵੀ ਇਹਨਾਂ ਦਾ ਸਤਿਕਾਰ ਕਰੂੰਗਾ। ਇਹ ਸਾਰਿਆਂ ਨੂੰ ਮੈਸੇਜ ਦੇਣਾ ਚਾਹੀਦਾ ਆਪਾਂ ਨੂੰ।
ਬਾਈ ਗਲਤੀ ਹੋ ਗਈ ਯਾਰ ਮੈਥੋਂ।
ਹਾਂ, ਗਲਤੀ ਨੂੰ ਗਲਤੀ ਮੰਨਿਆ ਕਰਦੇ ਨੇ, ਬੰਦਿਆਂ ਨੂੰ ਬੰਦੇ ਸਮਝਿਆ ਕਰਦੇ ਨੇ। ਠੀਕ ਹੈ, ਅੱਗੇ ਤੋਂ ਇਹੀ ਜਿਹੀ ਗਲਤੀ ਨਾ ਕਰੀਂ।
ਕੋਈ ਨਾ ਬਾਈ, ਅੱਗੇ ਤੋਂ ਨਹੀਂ ਇਹੋ ਜਿਹਾ ਮੌਕਾ ਮਿਲਦਾ ਯਾਰ।
ਅਸੀਂ ਇਹ ਸਰਦਾਰ ਦੇ ਘਰੇ ਗਏ ਸੀ, ਇਹ ਸਰਦਾਰ ਨੇ ਸਾਨੂੰ ਥੱਲੋਂ ਉਠਾ ਕੇ ਆਪਣੇ ਮੰਜੇ ਦੇ ਬਰਾਬਰ ਬਿਠਾ ਲਿਆ। ਤੇ ਇਨਸਾਨ ਇਨਸਾਨ ਦਾ ਫਰਕ ਹੁੰਦਾ ਹੈ ਭਰਾ, ਠੀਕ ਹੈ? ਤੇ ਇਹਨੇ ਸਾਡਾ ਸਤਿਕਾਰ ਕੀਤਾ, ਸਾਨੂੰ ਲੋਹੜੀ ਸਾਡੀ ਇਹਦੇ ਕਾਰਨ ਵਧੀਆ ਲੰਘੀ। ਇਹਨੇ ਪੈਸੇ ਦਿੱਤੇ ਸਾਨੂੰ, ਤਨ ਢੱਕਣ ਨੂੰ ਕੱਪੜਾ ਦਿੱਤਾ।
ਤੂੰ ਹਾਲੇ ਬੌਲਿਆ, ਤੂੰ ਇਹਨਾਂ ਨਾਲ ਗਲਤ ਨਿਗਾਹ ਨਾਲ ਝਾਕਦਾ ਹੈ। ਇਹਨਾਂ ਦੇ ਵਕਤ ਤਾਂ ਰੱਬ ਨੇ ਪਹਿਲਾਂ ਪਾ ਰੱਖਿਆ ਹੈਗਾ, ਹੋਰ ਤੁਸੀਂ ਕੀ ਲੋਕੋ ਵਕਤ ਪਾਉਂਗੇ ਇਹਨਾਂ ਤੇ?
ਔਰ ਇਹ ਸਰਦਾਰ ਦੇ ਘਰੇ ਕੋਈ ਘਾਟਾ ਨਹੀਂ ਹੋਇਆ, ਵਾਧਾ ਹੋਇਆ ਹੈ ਸਾਨੂੰ ਇਹਨੂੰ ਦਾਨ ਕਰਕੇ। ਚਾਹੇ ਮੂੰਹ ਤੇ ਖੜਾ ਪੁੱਛ ਲੈ ਤੂੰ।
ਐਸ਼ ਕਰ ਦਿਆਂਗੇ। ਮੇਰੇ ਪੁੱਤ ਦਾ ਫੋਨ ਆਇਆ ਸੀਗਾ ਬਾਹਰੋਂ, ਕਹਿੰਦਾ ਡੈਡੀ ਮੈਂ ਪੱਕਾ ਹੋ ਗਿਆ। ਮੈਨੂੰ ਇੰਨਾ ਚਾਅ ਚੜਿਆ, ਮੈਂ ਇਹਨਾਂ ਨੂੰ ਸਪੈਸ਼ਲ ਮਿਲਣ ਵਾਸਤੇ ਆਇਆ, ਇਹਨਾਂ ਨੂੰ ਘਰੇ ਬੁਲਾਉਣ ਵਾਸਤੇ ਆਇਆ ਵੀ ਘਰੇ ਆਇਓ, ਤੁਹਾਡਾ ਸਤਿਕਾਰ ਕਰਾਂਗੇ। ਸਮਝ ਗਿਆ? ਅੱਗੇ ਤੋਂ ਇਹੀ ਜਿਹੀ ਗਲਤੀ ਨਾ ਕਰੀਂ।
ਅੱਗੇ ਤੋਂ ਮੌਕਾ ਨਹੀਂ ਮਿਲਦਾ ਬਾਈ।
ਗਲਤੀ ਨੂੰ ਗਲਤੀ ਮੰਨਿਆ ਕਰੋ, ਖੁਸ਼ ਰਹਿ ਹੁਣ। ਚੱਲ ਕੋਈ ਗੱਲ ਨਹੀਂ, ਜਿਹੜਾ ਕੁਛ ਹੋ ਗਿਆ ਠੀਕ ਹੈ। ਦੇਖ, ਚਲੋ ਬਾਈ ਬੱਚਿਓ।
ਬਾਬਾ ਨਾਨਕਾ ਵੇ ਜਾਵੀਂ ਬਾਬਾ ਨਾਨਕਾ, ਇਹੋ ਜਿਹੀਆਂ ਖੁਸ਼ੀਆਂ ਲਿਆਵੀਂ ਬਾਬਾ ਨਾਨਕਾ, ਇਹੋ ਜਿਹੀਆਂ ਖੁਸ਼ੀ ਬਾਬਾ ਨਾਨਕਾ।
ਘਰ ਹੀ ਹੋ ਭਾਈ?
ਹਾਂਜੀ ਸਰਦਾਰ ਜੀ, ਇਸ ਤਾਂ ਕਰੀਏ।
ਆ ਲਓ ਮੇਰੇ ਵੱਲੋਂ ਛੋਟਾ ਜਿਹਾ ਮਾਣ। ਆ ਲੈ ਭੈਣੇ, ਮੇਰੇ ਵੱਲੋਂ ਛੋਟਾ ਜਿਹਾ ਤੋਹਫਾ।
ਉਹ ਨਹੀਂ ਸਰਦਾਰਾ, ਇਹਦੀ ਕੀ ਲੋੜ ਸੀ?
ਇਹ ਤਾਂ ਮੇਰਾ ਹੱਕ ਬਣਦਾ ਗਾ।
ਨਹੀਂ ਨਹੀਂ, ਇਹ ਤਾਂ ਤੁਸੀਂ ਗਲਤ ਕਰ ਰਹੇ ਹੋ।
ਚਲੋ ਕੋਈ ਨਾ, ਕੋਈ ਗੱਲ ਨਹੀਂ, ਫਿਰ ਕੀ ਹੋ ਗਿਆ, ਮੇਰਾ ਫਰਜ਼ ਬਣਦਾ ਸੀ। ਤੇ
ਉਹ ਵੀ ਮੇਰਾ ਹੀ ਫਰਜ਼ ਸੀ ਜਿਹੜਾ ਮੈਂ ਤੁਹਾਨੂੰ ਬਚਾਇਆ ਉੱਥੋਂ।
ਆ ਲਓ ਵੀਰੇ ਇੱਕ ਹੋਰ।
ਨਹੀਂ ਨਹੀਂ, ਇਹ ਭੇਟ ਨਹੀਂ ਅਸੀਂ ਲੈ ਸਕਦੇ, ਨਹੀਂ ਲੈ ਸਕਦੇ ਸਰਦਾਰਾ ਅਸੀਂ।
ਫੜੋ, ਫੜੋ ਤੁਸੀਂ ਯਾਰ। ਫੜੋ ਤਾਂ।
ਮੈਂ ਤੁਹਾਨੂੰ ਪੈਸੇ ਕਰਕੇ ਥੋੜੂ ਬਚਾਇਆ ਸੀ ਉੱਥੇ।
ਲੋਹੜੀ ਦਾ ਤਿਉਹਾਰ ਹੈ, ਕੱਪੜਾ ਲੀੜਾ ਤੇ ਹੋਰ ਕਿਸੇ ਚੀਜ਼ ਦੀ ਵੀ ਜ਼ਰੂਰਤ ਹੋਈ ਤਾਂ ਮੈਨੂੰ ਦੱਸ ਦਿਓ।
ਨਹੀਂ ਨਹੀਂ ਸਰਦਾਰਾ, ਨਾ ਨਾ।
ਸੰਗਿਓ ਨਾ। ਉਸ ਦਿਨ ਜੋ ਵੀ ਮੈਂ ਤੁਹਾਡੇ ਨਾਲ ਕੀਤਾ। ਟਿੰਡ ਫੋੜੀ ਚੱਕੋ ਆਪਦੀ, ਚਲੋ।
ਉਹ ਸਰਦਾਰਾ ਬਾਈ ਨੇ ਧੱਕੇ ਦਾ ਨਾ ਮਾਰ ਫਿਰ।
ਓ ਜਾਓ ਯਾਰ, ਮੇਰੀ ਦਿਮਾਗ ਨਾ ਖਰਾਬ ਕਰੋ ਤੁਸੀਂ।
ਚੱਲ ਕੋਈ ਨਹੀਂ ਸਰਦਾਰਾ, ਤੇਰੀ ਮਰਜ਼ੀ ਹੈ, ਮਰਜ਼ੀ ਹੈ ਤੇਰੀ, ਕੋਈ ਗੱਲ ਨਹੀਂ।
ਚਲੋ ਚੰਗੀ ਲੱਗੋ। ਕਦੇ ਕੋਈ ਆਇਆ, ਕਦੇ ਕੋਈ ਆ ਗਿਆ, 50 ਆਉਂਦੇ ਨੇ ਤੁਹਾਡੇ ਵਰਗੇ ਦਿਨ ਚ, ਤੇ ਦਿਮਾਗ ਖਰਾਬ ਕੀਤਾ ਮੇਰਾ। ਤਾਂ ਉਹਦੇ ਵਾਸਤੇ ਮੈਨੂੰ ਦੁਬਾਰਾ ਤੋਂ ਮਾਫੀ ਮੰਗਦਾ ਮੈਂ ਤੁਹਾਡੇ ਤੋਂ।
ਉਹ ਕੋਈ ਗੱਲ ਨਹੀਂ ਸਰਦਾਰਾ, ਅਸੀਂ ਤਾਂ ਸਾਰਿਆਂ ਦੀ ਸੁੱਖ ਮੰਗਦੇ ਆਂ। ਸਵੇਰੇ ਉੱਠਣ ਲੱਗੇ ਸੀ ਸਭ ਦੀ ਖੈਰ ਸੁੱਖ ਮੰਗਦੇ ਆਂ, ਭਲਾ ਮੰਗਦੇ ਆਂ ਸਭ ਦਾ। ਪੈਣ ਲੱਗੇ ਵੀ ਅਰਦਾਸ ਕਰਦੇ ਆਂ ਵੀ ਸਭ ਦੇ ਘਰ ਖੁਸ਼ੀਆਂ ਆਉਣ, ਕਿਉਂਕਿ ਅਸੀਂ ਤੁਹਾਡੀ ਖੁਸ਼ੀ ਨੂੰ ਦੁੱਗਣਾ ਕਰਨ ਜਾਂਦੇ ਹੁੰਦੇ ਆਂ।
ਮੈਂ ਪੈਸੇ ਦੇ ਹੰਕਾਰ 'ਚ ਇਨਸਾਨ ਨੂੰ ਇਨਸਾਨ ਸਮਝਣੋਂ ਹਟ ਗਿਆ ਸੀ। ਤੁਸੀਂ ਮੈਨੂੰ ਮੇਰੀ ਗਲਤੀ ਦਾ ਅਹਿਸਾਸ ਕਰਾ ਦਿੱਤਾ ਇਹ ਸਭ ਕੁਝ ਕਰਕੇ, ਮੇਰੀ ਮਦਦ ਕਰਕੇ। ਮੈਂ ਉਸ ਦਿਨ ਤੁਹਾਨੂੰ ਧੱਕੇ ਮਾਰੇ, ਤੁਹਾਡੇ ਨਾਲ ਬਹੁਤ ਗਲਤ ਕੀਤਾ ਤੇ ਉਸ ਦਾ ਮੈਨੂੰ ਬਹੁਤ ਪਛਤਾਵਾ ਹੈ।
ਕੋਈ ਗੱਲ ਨਹੀਂ ਸਰਦਾਰਾ।
ਹੋ ਸਕਦਾ ਮੈਨੂੰ ਇਹ ਗਲਤੀ ਵਾਸਤੇ ਰੱਬ ਵੀ ਨਾ ਮਾਫ ਕਰੇ।
ਨਹੀਂ ਨਹੀਂ, ਵਾਹਿਗੁਰੂ ਤੇ ਸਭ ਦਾ ਭਲਾ ਹੀ ਕਰਦਾ ਹੈ।
ਚਲੋ ਤੁਸੀਂ ਕਹੋ ਤਾਂ ਵਧੀਆ ਭਲੀ ਹੋਵੇ।
ਹਾਂ ਹਾਂ, ਕੋਈ ਗੱਲ ਨਹੀਂ।
ਅੱਗੇ ਵਾਸਤੇ ਵੀ ਕਿਸੇ ਚੀਜ਼ ਦੀ ਜ਼ਰੂਰਤ ਹੋਵੇ ਤਾਂ ਮੈਂ ਤੇਰੇ ਵਾਸਤੇ ਖੜਾਂਗਾ ਦਿਨ ਰਾਤ, ਜਦੋਂ ਮਰਜ਼ੀ ਮੈਨੂੰ ਆ ਕੇ ਮਿਲ, ਕੁਝ ਵੀ ਚਾਹੀਦਾ ਮੈਂ ਦੇਵਾਂਗਾ ਤੈਨੂੰ।
ਕੋਈ ਠੀਕ ਹੈ ਸਰਦਾਰਾ, ਕੋਈ ਗੱਲ ਨਹੀਂ।
ਠੀਕ ਹੈ, ਧੰਨਵਾਦ ਤੁਹਾਡਾ।